ਰਾਮ ਨਾਮ ਉਰ ਮਹਿ ਗਇਓ, ਜਾ ਕੈ ਸਮ ਨਹੀਂ ਕੋਏ।
ਜਿਹ ਸਿਮਰਤ ਸੰਕਟ ਮਿਟੈ, ਦਰਸ ਤੁਹਾਰੋ ਹੋਏ।
ਮੁੰਦਾਵਣੀ ਮਹੱਲਾ ਪੰਜਵਾਂ। ਥਾਲ ਵਿੱਚ ਤਨਾ ਵਸਤੋ ਪਇਓ,
ਸਤ ਸੰਤੋਖ ਵਿਚਾਰੋ।
ਅੰਮ੍ਰਿਤ ਨਾਮ ਠਾਕੁਰ ਕਾ ਪਇਓ,
ਜਿਸ ਕਾ ਸਭਸ ਆਧਾਰੋ।
ਪੁਰਜਾ ਪੁਰਜਾ ਕਟ ਮਰੈ, ਕਬਹੂ ਨਾ ਛਾੜੇ ਖੇਤ, ਕਬਹੂ ਨਾ ਛਾੜੇ ਖੇਤ, ਕਬਹੂ ਨਾ ਛਾੜੇ ਖੇਤ। ਜਾਤਾ ਪ੍ਰੇਮ ਖੇਲਣ ਕਾ ਚਾਉ, ਸਿਰ ਤਰ ਗਲੀ ਗਲੀ ਮੇਰੀਆ।
ਗਗਨ ਦਮਾਮਾ ਬਾਜਿਓ, ਪਰਿਓ ਨਿਸ਼ਾਨ ਕਾਓ। ਖੇਤ ਜੋ ਮਾਂਡਿਓ ਸੂਰਮਾ, ਅਬ ਜੂਝਣ ਕੋ ਦਾਉ। ਐਸੇ ਦੀਨ ਦਿਆਲ ਸਤਿਗੁਰੂ ਜੀਓ, ਆਪ ਜੀ ਦੇ ਦਰੋਂ ਘਰੋਂ ਵਰੋਸਾਏ ਹੋਏ ਗੁਰਮੁਖ ਪਿਆਰੇ ਸ਼ਹੀਦ ਭਾਈ ਤਾਰੂ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਸਿੱਖ ਪੰਥ ਦੀ ਨੁਮਾਇੰਦਾ ਜਥੇਬੰਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਦਰਬਾਰ ਸਾਹਿਬ ਜੀ ਦੇ ਸਮੁੱਚੇ ਪ੍ਰਬੰਧ ਵੱਲੋਂ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਉਂਦਿਆਂ ਹੋਇਆਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਪਾਵਨ ਪਵਿੱਤਰ ਅਸਥਾਨ ਗੁਰਦੁਆਰਾ ਮੰਜੀ ਸਾਹਿਬ ਦੀਵਾਨ ਹਾਲ ਵਿਖੇ ਪਰਸੋਂ ਰੋਜ਼ ਤੋਂ ਤੁਰਕੀ ਬਾਣੀ ਦੇ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਕਰਵਾ ਕਰਕੇ ਸੰਪੂਰਨ ਭੋਗ ਪਾਏ। ਉਪਰੰਤ ਸੁੰਦਰ ਦੀਵਾਨ ਸਜੇ ਸਜੇ ਹੋਏ ਦੀਵਾਨਾਂ ਅੰਦਰ ਅੱਲਾਹੀ ਗੁਰਬਾਣੀ ਦਾ ਹਰ ਜਸ ਕੀਰਤਨ ਹੋਇਆ। ਪਾਤਸ਼ਾਹ ਜੀ ਆਓ।
ਮਹਾਨ ਗੁਰਸਿੱਖ, ਬਾਣੀ ਪੜ੍ਹਨ ਵਾਲੇ, ਉਸ ਵੇਲੇ ਦੀ ਹਕੂਮਤ ਦਾ ਜਿਹੜਾ ਸੂਬੇਦਾਰ ਸੀ ਜ਼ਕਰੀਆ ਖਾਨ, ਜੋ ਸਾਡਾ ਅੱਜ ਦਾ ਜਿਹੜਾ ਆਪਾਂ ਜਿਹੜਾ ਮਨਾ ਰਹੇ ਹਾਂ ਭਾਈ ਤਾਰੂ ਸਿੰਘ ਦਾ ਦਿਨ, ਭਾਊ ਭਾਈ ਤਾਰੂ ਸਿੰਘ ਵੀ ਉਸ ਦਿਨ ਤੋਂ ਲੈ ਕੇ ਸਿੱਖ ਪੰਥ ਉਹਨਾਂ ਦੀ ਮਹਾਨ ਸ਼ਹਾਦਤ ਤੋਂ ਸੇਧ ਲੈਂਦਾ। ਔਰ ਜਿਸ ਤਰ੍ਹਾਂ ਉਹਨਾਂ ਤੇ ਫਤਵਾ ਜਾਰੀ ਕੀਤਾ ਸੀ ਵੀ ਇਹਨਾਂ ਦੇ ਕੇਸ ਕਤਲ ਕਰ ਦਿੱਤੇ ਜਾਣ, ਪਰ ਸਤਿਗੁਰੂ ਜੀ ਦੀ ਐਸੀ ਰਹਿਮਤ ਹੋਈ, ਐਸੀ ਅਜ਼ਮਤ ਹੋਈ, ਐਸੀ ਸਤਿਗੁਰੂ ਜੀ ਨੇ ਕਲਾ ਵਰਤਾਈ, ਭਾਈ ਤਾਰੂ ਸਿੰਘ ਦੀ ਜਿਹੜੀ ਸ਼ਹਾਦਤ ਸੀ ਉਹਨਾਂ ਦੇ ਕੇਸ ਨਹੀਂ ਕੱਟੇ ਗਏ ਔਰ ਫਿਰ ਹੁਕਮ ਹੋਇਆ ਉਹਨਾਂ ਦੀ ਖੋਪਰੀ ਲਾਹ ਦਿੱਤੀ ਜਾਵੇ। ਸੋ ਖੋਪਰੀ ਜਿਸ ਵੇਲੇ ਲਾਹੀ ਗਈ ਤਾਂ ਉਸੇ ਵੇਲੇ ਜਿਹੜਾ ਇੱਕੀ ਦਿਨ ਬਾਈ ਦਿਨ ਭਾਈ ਤਾਰੂ ਸਿੰਘ ਜੀ ਜਿੰਦਾ ਰਹੇ ਔਰ ਬਾਣੀ ਪੜ੍ਹਦੇ ਰਹੇ। ਔਰ ਉਸੇ ਤਰ੍ਹਾਂ ਹੀ ਉਹਨਾਂ ਦੀ ਜਿਹੜੀ ਜੁੱਤੀ ਸੀ ਉਸ ਦੇ ਨਾਲ ਹੀ ਜ਼ਕਰੀਆ ਖਾਨ ਜਿਹੜਾ ਉਹਦਾ ਬੰਨ ਪਿਆ ਸੀ। ਜਿਸ ਤਰ੍ਹਾਂ ਜਿਸ ਤਰ੍ਹਾਂ ਭਾਈ ਤਾਰੂ ਸਿੰਘ ਜੀ ਦੀ ਜਿਹੜੀ ਚਰਨਦਾਸੀ ਸੀ, ਜੁੱਤੀ ਉਹਦੇ ਸਿਰ ਤੇ ਵੱਜਦੀ ਸੀ, ਸੋ ਜ਼ਕਰੀਆ ਖਾਨ ਨਰਕਾਂ ਨੂੰ ਗਿਆ। ਭਾਈ ਤਾਰੂ ਸਿੰਘ ਅਮਰ ਸ਼ਹੀਦ ਹੋ ਕਰਕੇ ਸੱਚਖੰਡ ਨੂੰ ਪਿਆਨਾ ਕੀਤਾ। ਸੋ ਅੱਜ ਜਿੱਥੇ ਸਵੇਰੇ ਸ੍ਰੀ ਅਕਾਲ ਤਖਤ ਸਾਹਿਬ ਦੇ ਵਿੱਚ ਅਖੰਡ ਪਾਠਾਂ ਦੇ ਭੋਗ ਪਏ ਨੇ, ਉੱਥੇ ਮੀਰੀ ਪੀਰੀ ਦੇ ਮਾਲਕ ਸਤਿਗੁਰੂ ਜੀ ਦੀਆਂ ਅੱਜ ਤਾਂ ਦੋ ਤਲਵਾਰਾਂ ਧਾਰਨ ਦੀ ਦਾ ਅੱਜ ਦਾ ਸ਼ੁਭ ਦਿਹਾੜਾ ਮਨਾਇਆ ਗਿਆ, ਅਕਾਲ ਤਖਤ ਸਾਹਿਬ ਦੀ ਸਿਰਜਣਾ ਦਾ ਦਿਹਾੜਾ ਮਨਾਇਆ ਗਿਆ। ਉੱਥੇ ਗੁਰਦੁਆਰਾ ਮੰਜੀ ਸਾਹਿਬ ਦੀਵਾਨ ਹਾਲ ਵਿਖੇ ਸਿੱਖ ਪੰਥ ਦੀ ਮਹਾਨ ਨੁਮਾਇੰਦਾ ਜਥੇਬੰਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵੱਲੋਂ ਅੱਜ ਅਖੰਡ ਪਾਠਾਂ ਦੇ ਭੋਗ ਪਾਏ ਨੇ। ਬੇਅੰਤ ਸੰਗਤਾਂ ਅੱਜ ਦੀ ਸ਼ਹੀਦੀ ਦਿਹਾੜੇ ਤੇ ਮੀਰੀ ਪੀਰੀ ਦੇ ਮਾਲਕ ਸਤਿਗੁਰੂ ਜੀ ਦੇ ਮਹਾਨ ਇਸ ਦਿਵਸ ਤੇ ਸੋ ਹਾਜ਼ਰੀਆਂ ਭਰੀਆਂ ਨੇ। ਸੋ ਅੱਜ ਦਾ ਜਿਹੜਾ ਦਿਨ ਪੂਰੇ ਸੰਸਾਰ ਭਰ ਦੇ ਸਿੱਖਾਂ ਵਾਸਤੇ ਇੱਕ ਬਹੁਤ ਵੱਡਾ ਪ੍ਰੇਰਣਾ ਸਰੋਤ ਹੈ। ਸੋ ਅੱਜ ਦੇ ਦਿਨ ਸਾਨੂੰ ਸੇਧ ਲੈਣੀ ਚਾਹੀਦੀ ਆ। ਸਾਡਾ ਜਿਹੜਾ ਸਿੱਖ ਪੰਥ ਦਾ ਨੌਜਵਾਨ ਜਿਹੜਾ ਗੁਰੂ ਘਰ ਦੀ ਰਹਿਤ ਮਰਿਆਦਾ ਤੋਂ ਜਿਹੜਾ ਟੁੱਟ ਚੁੱਕਾ ਹੋਇਆ, ਉਹਨਾਂ ਨੂੰ ਕੇਸਾਧਾਰੀ ਹੋ ਕਰਕੇ ਗੁਰੂ ਵਾਲੇ ਬਣਨਾ ਚਾਹੀਦਾ ਤਾਂ ਕਿ ਸਿੱਖ ਪੰਥ ਆਪਣਾ ਆਉਣ ਵਾਲੀ ਪੀੜ੍ਹੀ ਪੀੜ੍ਹੀ ਆ ਉਹ ਚੜ੍ਹਦੀ ਕਲਾ ਨਾ ਹੋ ਸਕੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਭਾਈ ਤਾਰੂ ਸਿੰਘ ਜੀ ਦਾ ਸ਼ਹੀਦੀ ਦਿਹਾੜਾ। ਭਾਈ ਤਾਰੂ ਸਿੰਘ ਜੀ ਜਿੱਥੇ ਇੱਕ ਪਰ ਉਪਕਾਰੀ ਤੇ ਦਿਆਲਤਾ ਦੇ ਪੁੰਜ, ਬੜੇ ਸਾਦੇ ਜੀਵਨ ਵਾਲੇ ਇਨਸਾਨ ਸਨ। ਭਾਈ ਤਾਰੂ ਸਿੰਘ ਪਿੰਡ ਪੂਹਲੇ ਦੇ ਰਹਿਣ ਵਾਲੇ, ਜਿੱਥੇ ਇੱਕ ਸਧਾਰਨ ਕਿਸਾਨ ਸਨ, ਆਪਣੀ ਖੇਤੀਬਾੜੀ ਕਰਕੇ ਆਪਣੇ ਦਸਾਂ ਨਹੁੰਆਂ ਦੇ ਕਿਰਤ ਵਿੱਚੋਂ ਦਸਵੰਧ ਕੱਢ ਕੇ ਸੰਗਤਾਂ ਦੀ ਸੇਵਾ ਕਰਦੇ ਸਨ।
ਤੇ ਜਿੱਥੇ ਆਉਂਦੀਆਂ ਜਾਂਦੀਆਂ ਸੰਗਤਾਂ ਨੂੰ ਠਹਿਰਾਓ ਦਾ ਪ੍ਰਬੰਧ ਕਰਿਆ ਗਿਆ ਉਹਨਾਂ ਵੱਲੋਂ, ਉੱਥੇ ਆਉਂਦੀਆਂ ਜਾਂਦੀਆਂ ਸੰਗਤਾਂ ਲਈ ਲੰਗਰਾਂ ਦਾ ਪ੍ਰਬੰਧ ਕੀਤਾ ਗਿਆ। ਭਾਈ ਤਾਰੂ ਸਿੰਘ ਵੱਲੋਂ ਜਿੱਥੇ ਸੇਵਾ ਕੀਤੀ ਜਾਂਦੀ ਸੀ, ਉੱਥੇ ਭਾਈ ਤਾਰੂ ਸਿੰਘ ਦੀ ਮਾਤਾ ਵੱਲੋਂ ਤੇ ਉਹਨਾਂ ਦੀ ਭੈਣ ਤਾਰੋ ਵੱਲੋਂ ਵੀ ਲੰਗਰ ਪਕਾਉਣ ਦੀ ਸੇਵਾ ਕੀਤੀ ਜਾਂਦੀ ਸੀ। ਭਾਈ ਤਾਰੂ ਸਿੰਘ ਨੂੰ ਬਚਪਨ ਤੋਂ ਹੀ ਉਹਨਾਂ ਦੀ ਮਾਤਾ ਵੱਲੋਂ ਗੁਰਬਾਣੀ ਤੇ ਗੁਰਇਤਿਹਾਸ ਦੀ ਗੁੜ੍ਹਤੀ ਜਿਹੜੀ ਮਿਲੀ ਸੀਗੀ, ਉਹਦੇ ਤੇ ਅਖੀਰ ਤੱਕ ਭਾਈ ਤਾਰੂ ਸਿੰਘ ਜੀ ਸਥਿਰ ਰਹੇ। ਤੇ ਭਾਈ ਤਾਰੂ ਸਿੰਘ ਜੀ ਨੂੰ ਜਦੋਂ ਐਂਡ ਦੇ ਵਿੱਚ ਲਾਹੌਰ ਦੇ ਵਿੱਚ ਜ਼ਕਰੀਆ ਖਾਨ ਨੇ ਇਸਲਾਮ ਧਰਮ ਕਬੂਲ ਕਰਨ ਲਈ ਬੁਲਾਇਆ ਗਿਆ, ਤਾਂ ਭਾਈ ਤਾਰੂ ਸਿੰਘ ਜੀ ਨੇ ਇਸਲਾਮ ਧਰਮ ਤੋਂ ਕਬੂਲ ਕਰਨ ਤੋਂ ਇਨਕਾਰ ਕਰ ਦਿੱਤਾ ਗਿਆ। ਤਾਂ ਜ਼ਕਰੀਆ ਖਾਨ ਨੇ ਉਹਨਾਂ ਦੇ ਕੇਸਾਂ ਦੀ ਬੇਅਦਬੀ ਕਰਨ ਵਾਸਤੇ ਕਿਹਾ ਗਿਆ, ਪਰ ਉਹਨਾਂ ਦੇ ਕੇਸ ਕਤਲ ਨਹੀਂ ਹੋਏ। ਤਾਂ ਫਿਰ ਜਲਾਦਾਂ ਵੱਲੋਂ ਰੰਬੇ ਦੇ ਨਾਲ ਉਹਨਾਂ ਦੀ ਖੋਪੜੀ ਉਤਾਰੀ ਗਈ ਤੇ ਅਖੀਰ ਦੇ ਵਿੱਚ ਜਿਹੜੇ ਭਾਈ ਤਾਰੂ ਸਿੰਘ ਸੀ ਉਹ ਗੁਰਬਾਣੀ ਵਿੱਚ ਜੁੜੇ ਹੋਏ ਸਨ। ਤਾਂ ਭਾਣਾ ਐਸਾ ਵਾਪਰਿਆ, ਅਗਲੇ ਦਿਨ ਹੀ ਜਿਹੜਾ ਜ਼ਕਰੀਆ ਖਾਨ ਸੀ ਉਹ ਬਿਮਾਰ ਹੋ ਗਿਆ। ਤਾਂ ਉਹ ਗੁਰਮੁਖ ਪਿਆਰੇ ਉਸ ਗੁਰਸਿੱਖ ਦੀ ਜੁੱਤੀ ਨਾਲ ਹੀ ਜਦੋਂ ਭਾਈ ਜ਼ਕਰੀਆ ਖਾ ਜ਼ਕਰੀਆ ਖਾਨ ਦਾ ਜਿਹੜਾ ਬੰਨ ਪਿਆ ਸੀਗਾ, ਉਹ ਭਾਈ ਤਾਰੂ ਸਿੰਘ ਦੀ ਜੁੱਤੀ ਜਦੋਂ ਸਿਰ 'ਚ ਵੱਜੀ ਤਾਂ ਜ਼ਕਰੀਆ ਖਾਨ ਦਾ ਜਿਹੜਾ ਉਹ ਬੰਨ ਖੁੱਲਿਆ। ਉਪਰੰਤ ਜਿਹੜੀ ਜ਼ਕਰੀਆ ਖਾਨ ਦੀ ਮੌਤ ਹੋਈ ਤੇ ਭਾਈ ਤਾਰੂ ਸਿੰਘ ਬਾਈ ਦਿਨ ਬਿਨਾਂ ਖੋਪਰੀ ਤੋਂ ਜਿਉਂਦੇ ਰਹੇ। ਸਾਨੂੰ ਐਸੇ ਸ਼ਹੀਦਾਂ ਤੇ ਮਾਣ ਆ। ਅੱਜ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵੱਲੋਂ ਭਾਈ ਤਾਰੂ ਸਿੰਘ ਦੀ ਸ਼ਹੀਦੀ ਨੂੰ ਸਮਰਪਿਤ ਗੁਰਦੁਆਰਾ ਮੰਜੀ ਸਾਹਿਬ ਦੀਵਾਨ ਹਾਲ ਵਿਖੇ ਪਰਸੋਂ ਰੋਜ਼ ਤੋਂ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਕਰਵਾਏ ਗਏ ਸਨ। ਹੁਣ ਉਹਨਾਂ ਦੇ ਭੋਗ ਪਾਏ ਗਏ ਹਨ। ਸੋ ਬਹੁਤ ਸਾਰੀਆਂ ਸੰਗਤਾਂ ਇਹਨਾਂ ਗੁਰਮਤਿ ਸਮਾਗਮਾਂ 'ਚ ਹਿੱਸਾ ਲੈ ਰਹੀਆਂ ਨੇ। ਜਿੱਥੇ ਸੰਗਤਾਂ ਆਈਆਂ ਨੇ, ਉੱਥੇ ਸੱਚ ਸ੍ਰੀ ਦਰਬਾਰ ਸਾਹਿਬ ਨਾਲ ਸੰਬੰਧਿਤ ਜਿਹੜੇ ਇੱਥੇ ਦੇ ਵਿੱਦਿਅਕ ਅਦਾਰੇ ਨੇ, ਦੋ ਸਕੂਲ ਨੇ, ਉਹ ਵੀ ਵਿਸ਼ੇਸ਼ ਤੌਰ ਤੇ ਇਹਨਾਂ ਗੁਰਮਤਿ ਸਮਾਗਮਾਂ 'ਚ ਆਪਣੀ ਹਾਜ਼ਰੀ ਲਵਾ ਰਹੇ ਨੇ। ਮੈਂ ਉਹਨਾਂ ਦੇ ਪ੍ਰਬੰਧਕਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਅਖੀਰ 'ਚ ਸਾਰੀਆਂ ਸੰਗਤਾਂ ਦਾ ਧੰਨਵਾਦ। ਭਾਈ ਤਾਰੂ ਸਿੰਘ ਦੀ ਸ਼ਹੀਦੀ ਨੂੰ ਲੱਖ ਲੱਖ ਵਾਰ ਕੋਟ ਪ੍ਰਣਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।